ਨਵੰਬਰ ਨੂੰ ਕਰੀਬ ਸਤਾਈ ਅਠਾਈ ਦੀ ਰਾਤ ਅਰਲੀ ਮਾਰਨਿੰਗ ਦੋ ਵਜੇ ਦੀ ਵਾਰਦਾਤ ਹੈ।
ਸਰ, ਸਤਾਈ ਨਵੰਬਰ ਦੀ ਦਸੰਬਰ ਸੀ?
ਨਵੰਬਰ, ਸਤਾਈ ਨਵੰਬਰ ਦੀ ਵਾਰਦਾਤ ਹੈ। ਉਸ ਦੌਰਾਨ ਭੰਡਾਰੀ ਪੁਲ ਦੇ ਉੱਪਰ ਇੱਕ ਸਨੈਚਿੰਗ ਹੋਈ ਸੀ, ਜੋ ਕਿ ਬੱਚੇ ਐਗਜ਼ਾਮ ਦੇਣ ਆਏ ਸੀਗੇ ਤੇ ਉਹ ਆਪਣੇ ਹੋਟਲ ਦੇ ਵਿੱਚ ਜਾ ਰਹੇ ਸੀ। ਉਹਨਾਂ ਕੋਲੋਂ ਸਨੈਚਿੰਗ ਹੋਈ ਸੀ, ਚਾਰ ਮੁੰਡਿਆਂ ਨੇ ਸਨੈਚਿੰਗ ਕੀਤੀ ਸੀ, ਇਹਨਾਂ ਦਾ ਫੋਨ ਖੋਇਆ ਸੀ। ਉਹ ਸਾਡੇ ਕੋਲ ਥਾਣੇ ਐਸਐਚਓ ਗੁਰਪ੍ਰੀਤ ਸਿੰਘ ਕੋਲ ਆਏ ਤਾਂ ਉਹਨਾਂ ਨੇ ਕੁਇਕ ਐਕਸ਼ਨ ਕਰਦੇ ਹੋਏ ਟੀਮ ਡਿਪਿਊਟ ਕੀਤੀ ਤੇ ਉਹ 'ਚ ਸਾਨੂੰ ਕੁਝ ਸੀਸੀਟੀਵੀ ਫੁਟੇਜ ਦੇ ਥਰੂ ਸਾਨੂੰ ਕੋਈ ਇਨਪੁਟ ਮਿਲੀ। ਇਹਨਾਂ ਨੇ, ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਮੁੰਡਿਆਂ ਦੇ ਮੁੰਡਿਆਂ ਨੇ ਹੀ ਸੇਮ ਡੇਟ ਸੇਮ ਅੱਧੇ ਘੰਟੇ ਬਾਅਦ ਹੀ ਇੱਕ ਵਾਰਦਾਤ ਕੀਤੀ ਥਾਣੇ ਸੁਲਤਾਨਵਿੰਡ ਦੇ ਵਿੱਚ ਜਾਂਦੇ ਹੋਏ, ਜੋ ਕਿ ਇਹ ਵਰਪਾਲਾਂ ਦੇ ਰਹਿਣ ਵਾਲੇ ਨੇ। ਅਸੀਂ ਸਾਰਿਆਂ ਨੂੰ ਅਸੀਂ ਸਾਰਿਆਂ ਨੇ ਹੀ ਜਿਹੜੇ ਇਹਨਾਂ ਦੋਸ਼ੀਆਂ ਨੂੰ ਵਰਪਾਲਾ ਪਿੰਡ ਦੇ ਵਿੱਚ ਇਹਨਾਂ ਨੂੰ ਨੈਬ ਕੀਤਾ ਹੈਗਾ ਤੇ ਇਹਨਾਂ ਦੇ ਨਾਮ ਹਰਮਨ ਸਿੰਘ ਉਰਫ ਹੰਮਾ, ਲਾਡੀ ਉਰਫ ਲੱਡੂ, ਗੁਰਜਿੰਦਰ ਸਿੰਘ ਉਰਫ ਸੋਨੂ, ਸੰਨੀ ਪੁੱਤਰ ਸਨੀ ਸਿੰਘ, ਇਹ ਸਾਰੇ ਵਰਪਾਲਾਂ ਦੇ ਰਹਿਣ ਵਾਲੇ ਹਨ ਤੇ ਇਹ ਕਾਫੀ ਐਕਟਿਵ ਬੰਦੇ ਹੈਗੇ ਨੇ। ਇਹਨਾਂ ਦੇ ਉੱਪਰ ਹਰ ਇੱਕ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਹਨ ਸਨੈਚਿੰਗ ਵਾਲੇ। ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਉੱਪਰ ਸਿਰਫ ਇਹਨਾਂ ਦੇ ਉੱਪਰ ਤਿੰਨ ਸੌ ਉਨਾਸੀ ਬੀ ਟੂ ਦੇ ਪਰਚੇ ਨੇ, ਜਿਹੜੇ ਮਾਰ ਦੇਣ ਦੀ ਨੀਅਤ ਦੇ ਨਾਲ ਆਪਾਂ ਸਨੈਚਿੰਗ ਕਰਦੇ ਹਾਂ। ਤੋ ਮੈਂ ਚਾਹੁੰਦਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਮਾਣਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਡੀਸੀਪੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੰਘ ਮੰਡੇਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਆਲਮ ਵਿਜੇ sir D C P law and order ਤੇ ਮੈਡਮ ਹਰਕਮਲ ਜਿਹੜੇ ਸਾਡੇ ਏਡੀਸੀਪੀ ਟੂ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸਾਰੇ ਸਾਰਿਆਂ ਨੇ ਹੀ ਬੜੇ ਵੱਧ ਚੜ੍ਹ ਕੇ ਇਹਨਾਂ ਵਾਰਦਾਤਾਂ ਨੂੰ ਟਰੇਸ ਕਰਨ ਦੇ ਵਿੱਚ ਅਸੀਂ ਕਾਮਯਾਬੀ ਕੀ ਹਾਸਲ ਕੀਤੀ ਆ। ਜਿਹੜੇ ਚਾਰ ਮੁੱਖ ਐਕਟਿਵ ਬੰਦੇ ਨੇ, ਉਹਨਾਂ ਨੂੰ ਅਸੀਂ ਕਾਬੂ ਕਰਨ ਦੇ ਵਿੱਚ ਇਹਨਾਂ ਦੇ ਅਸੀਂ ਚਾਹੁੰਦੇ ਹਾਂ ਕਿ ਅਸੀਂ
ਨਸ਼ੇ ਕਰਦੇ ਨੇ?
ਕਿਹੜੇ? ਹਾਂਜੀ ਸਰ, ਇਹ ਸਾਰੇ ਨਸ਼ੇ ਕਰਨ ਦੇ ਆਦੀ ਹਨ, ਸਾਰੇ ਨਸ਼ੇ ਕਰਨ ਦੇ ਆਦੀ ਹਨ।
ਹੁਣ ਤੱਕ ਟੋਟਲ ਕਿੰਨੀਆਂ ਕੁ ਵਾਰਦਾਤਾਂ ਇਹਨੇ ਕਰ ਚੁੱਕੇ ਨੇ?
ਇਹ ਦੇਖੋ ਜੀ, ਅ, ਜੋ ਅਸੀਂ ਇਹਨਾਂ ਕੋਲੋਂ ਰਿਕਵਰੀ ਕੀਤੀ ਆ, ਤਕਰੀਬਨ ਅਸੀਂ ਗਿਆਰਾਂ mobile ਫੋਨ ਰਿਕਵਰ ਕੀਤੇ ਨੇ ਇਹਨਾਂ ਤੋਂ, ਇੱਕ bike ਰਿਕਵਰ ਕੀਤੀ ਹੈ ਜੋ ਕਿ ਇਹਨਾਂ ਨੇ ਵੀ ਇਹ ਚੋਰੀ ਕੀਤਾ ਹੋਇਆ ਸੀਗਾ ਫਤਾਹਪੁਰ ਏਰੀਏ ਦੇ ਵਿੱਚੋਂ। ਉਸ ਚੋਰੀ ਦੇ bike ਦੇ ਉੱਪਰ ਇਹੀ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਇੱਕੇ bike ਤੇ ਚਾਰੇ ਜਣੇ ਅੰਜਾਮ ਦਿੰਦੇ ਸੀ?
ਹਾਂਜੀ, ਬਿਲਕੁਲ ਜੀ, ਇੱਕ bike ਤੇ ਇੱਕ ਇਹਨਾਂ ਦਾ ਬੰਦਾ ਅੱਗੇ ਖੜਾ ਹੁੰਦਾ ਸੀਗਾ, ਤਿੰਨ ਜਾਣੇ ਟ੍ਰਿਪਲਿੰਗ ਕਰਕੇ ਜਾਂਦੇ ਹੁੰਦੇ ਸੀਗੇ ਰਸਤਾ ਕਲੀਅਰ ਕਰਨ ਵਾਸਤੇ।
ਤੇ ਪਹਿਲਾਂ ਵੀ ਪਰਚੇ ਸਰ ਇਹਨਾਂ ਤੇ?
ਹਾਂਜੀ, ਪਹਿਲਾਂ ਵੀ ਪਰਚੇ ਦਰਜ ਨੇ ਜੀ, ਥਾਣੇ ਦਿਹਾਤੀ ਦੇ ਵਿੱਚ, ਚਾਟੀ ਪਿੰਡ, ਜੰਡਿਆਲਾ ਗੁਰੂ, ਮਕਬੂਲਪੁਰਾ ਏਰੀਏ ਦੇ ਵਿੱਚ, ਬੀ ਡਿਵੀਜ਼ਨ, ਫਿਰ ਵੇਰਕੇ ਥਾਣੇ ਦੇ ਵਿੱਚ ਕਾਫੀ ਪਰਚੇ ਦਰਜ ਨੇ। ਹੁਣ ਜਿਹੜੇ ਗਿਆਰਾਂ ਫੋਨ ਇਹਨਾਂ ਨੇ ਸਨੈਚਰ ਸਨੈਚਿੰਗ ਕੀਤੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਕਾਫੀ ਪਰਚੇ ਵੀ ਦਰਜ ਹਨ, ਜਿਨ੍ਹਾਂ ਦੇ ਵਿੱਚ ਬਾਕੀ ਜਿਹੜੇ ਪਰਚੇ ਜਿਹੜੇ ਵਾਰਦਾਤਾਂ ਜਿੱਥੋਂ ਜਿੱਥੋਂ ਇਹਨਾਂ ਨੇ mobile ਫੋਨ ਰਿਕਵਰ ਕੀਤੇ, ਸਨੈਚ ਕੀਤੇ ਹਨ, ਉਹ ਅਸੀਂ ਟ੍ਰੇਸ ਕਰ ਰਹੇ ਹਾਂ। ਵੀ ਇਨਵੈਸਟੀਗੇਸ਼ਨ ਦੇ ਵਿੱਚ ਬੰਦੇ ਹੋਰ ਇਹਨਾਂ ਦੇ ਸਾਹਮਣੇ ਆਉਣਗੇ, ਅਸੀਂ ਤੁਹਾਡੇ ਸਾਹਮਣੇ ਜ਼ਰੂਰ ਇਹਨਾਂ ਦੇ ਨਾਮ ਰੱਖਾਂਗੇ।
ਪਰ ਰੇਕੀ ਕਰਦੇ ਸੀ ਪਹਿਲੇ ਸਰ ਇਹ?
ਨਹੀਂ ਜੀ, ਜਿਹੜਾ ਈਜ਼ੀ ਟਾਰਗੇਟ ਹੁੰਦਾ ਹੈ, ਜਿਹੜਾ ਕੋਈ ਈਜ਼ੀ ਟੂ ਟੇਕ ਜਿਹੜਾ ਟਾਰਗੇਟ ਹੋਊਗਾ ਉਹਨਾਂ ਨੂੰ, ਉਹੀ ਉਹਨਾਂ ਨੂੰ ਵਾਰਦਾਤ ਦਿੰਦਾ। ਵੀ ਇਹ ਅਸੀਂ ਪਤਾ ਕਰ ਰਹੇ ਹਾਂ ਜੀ, ਜਿੱਥੋਂ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਇਹ ਫਤਾਹਪੁਰ ਏਰੀਆ ਤੇ ਚੋਰੀ ਕੀਤਾ ਸੀ।
ਸ਼ਿਕਾਇਤ ਦਰਜ ਹੋਈ ਹੈ? ਜਾਲੀ ਨੰਬਰ ਲਾ ਕੇ ਚਲਾਉਂਦੇ ਪਏ ਸੀ।
ਜਾਲੀ ਨੰਬਰ ਜੀ, ਜਾਲੀ ਨੰਬਰ ਲਾ ਕੇ। ਮਤਲਬ ਬੜਾ ਵਧੀਆ ਇਹ ਐਸਐਚਓ ਸਿਵਲ ਲਾਈਨ ਗੁਰਪ੍ਰੀਤ ਨੇ ਬੜਾ ਵਧੀਆ ਇਹ ਸਾਲਾਨਾ ਕੰਮ ਕੀਤਾ ਹੈਗਾ। ਜਿਹੜੇ ਚਾਰ ਦੋਸ਼ੀ, ਚਾਰੇ ਦੇ ਚਾਰੇ ਤਿੰਨ ਸੌ ਉਨਾਸੀ ਬੀ ਟੂ ਦੇ under F I R registered already ਹੈਗੀਆਂ ਇਹਨਾਂ ਦੀ।
ਕਿਸੇ ਨੂੰ ਜ਼ਖਮੀ ਵੀ ਕੀਤਾ ਇਹਨਾਂ ਨੇ ਜੀ ਸਨੈਚਿੰਗ ਦੌਰਾਨ?
ਨਹੀਂ, ਹਾਲੇ ਤੱਕ ਨਹੀਂ ਇਹ ਚੀਜ਼ ਹੈਗੀ ਆ। ਜਿਹੜੀ ਬਾਕੀ ਵਾਰਦਾਤ ਇਹਨਾਂ ਨੇ ਕੀਤੀਆਂ, ਉਦੋਂ ਹੀ ਟ੍ਰੇਸ ਕਰਾਂਗੇ।
ਸਰ, ਰਿਮਾਂਡ ਕਿੰਨੇ ਦਿਨਾਂ ਦਾ ਲਿੱਤਾ ਗਿਆ?
ਰਿਮਾਂਡ ਜੀ ਅਸੀਂ ਅੱਜ ਪੇਸ਼ ਕਰਨਾ ਜੀ।
ਅੱਜ?